ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਪੰਦਰਾਂ ਕੁ ਮਿੰਟ ਹੋ ਗਏ ਮੈਨੂੰ ਆਈ ਨੂੰ ਆਂਗਣਵਾੜੀ ਚੋਂ, ਤੇ ਅੱਜ ਮੈਂ ਨਹਾ ਕੇ ਗਈ ਸੀਗੀ ਕੇਸੀ, ਤੇ ਬਿਨਾਂ ਬਾਈ ਮੈਂ ਬਾਗੀ ਸੀਗੀ ਵਾਲ, ਤੇ ਮੈਂ ਬਸ ਉੱਥੇ ਜਾ ਕੇ ਸੁਕਾ ਕੇ ਜੇ ਇਕੱਠੇ ਕਰ ਲਏ। ਤੇ ਹਜੇ ਮਾੜੇ ਮੋਟੇ ਜਿਹੇ ਸਲਾਬੇ ਜਿਹੇ ਹੈਗੇ ਹੈਗੇ, ਕਿਉਂਕਿ ਫਿਰ ਮੈਂ ਗਿੱਲੇ ਇਕੱਠੇ ਕਰ ਲਏ, ਉੱਥੇ ਵੀ ਵਧੀਆ ਨਹੀਂ ਲੱਗਦਾ ਹੁੰਦਾ ਗਾ। ਤੇ ਹੁਣ ਆਪਾਂ ਜਿਹੜੇ ਰਹਿੰਦੇ ਆ ਕੰਮ ਉਹ ਕਰਾਂਗੇ। ਤੇ ਹਜੇ ਤਾਂ ਮੈਂ ਦਸ ਪੰਦਰਾਂ ਮਿੰਟ ਮੈਂ ਕੋਈ ਕੰਮ ਨਹੀਂ ਕਰਦੀ ਗੀ। ਕੰਮ ਮੈਂ ਇੱਕ ਦੋ ਛੱਡ ਗਈ ਸੀਗੀ, ਤੇ ਰੋਟੀ ਵਾਲੇ ਭਾਂਡੇ ਛੱਡ ਗਈ ਸੀਗੀ, ਝਾੜੂ ਪੋਚਾ ਛੱਡ ਗਈ ਸੀਗੀ, ਤੇ ਚੱਕ ਧਰ ਆਪਾਂ ਸਾਰੇ ਕਰ ਗਏ ਸੀ। ਅੱਜ ਮੈਂ ਕੱਪੜੇ ਵੀ ਧੋਣੇ ਹੈਗੇ, ਹੈ ਤਾਂ ਥੋੜ੍ਹੇ ਹੀ ਹੈਗੇ। ਸਬਜ਼ੀ ਤੇ ਸਾਹਮਣੇ ਘਰ ਵਾਲਿਆਂ ਦੀ ਜਿਹੜੀ ਬਹੂ ਹੈਗੀ ਲਵਪ੍ਰੀਤ, ਤੇ ਉਹਨੇ ਲਿਆ ਕੇ ਦਿੱਤੀ, ਉਹ ਤੋਂ ਮੈਂ ਮੰਗਵਾਈ ਸੀਗੀ। ਤੇ ਆ ਆਪਣਾ ਲਸਣ, ਹਰੀ ਮਿਰਚ ਤੇ ਪਿਆਜ਼ ਮੋਟੇ ਮੋਟੇ ਕੱਟਦੀ ਨੀ ਮੈਂ। ਤੇ ਤੇਲ ਗਰਮ ਹੋ ਗਿਆ ਸੀਗਾ, ਜੀਰਾ ਪਾਤਾ, ਤੇਜ਼ ਪੱਤਾ ਪਾਤਾ। ਹੁਣ ਇਹਨੂੰ ਮੈਂ ਲਾ ਦੂੰਗੀ ਤੜਕਾ। ਤੇ ਬਾਹਰਲਾ ਮੌਸਮ ਦਿਖਾਉਣੀ ਆ ਮੈਂ ਤੁਹਾਨੂੰ। ਨਵੀਂ ਕੋਠੇ ਤੇ ਗਈ ਹੈ, ਮੈਂ ਤੜਕਾ ਲਾ ਕੇ ਮੈਂ ਵੀ ਜਾਊਂਗੀ। ਦੇਖੋ ਨਾ ਗ੍ਰੇਸੀ, ਦੇਖੋ ਕਿੰਨਾ ਠੰਡਾ ਠੰਡਾ, ਤੇ ਬੱਦਲ ਵੀ ਬਹੁਤ ਹੈ। ਸਾਡੀ ਵੇਲ ਨੇ ਫੁੱਲ ਵੀ ਕੱਢਣੇ ਸ਼ੁਰੂ ਕਰਤੇ। ਦੇਖੋ ਨਵੀਂ ਕਣੀਆਂ ਆ ਗਈਆਂ, ਆ ਜਾ। ਬਹੁਤ ਬਰੀਕ ਬਰੀਕ ਆ, ਉਹਨੂੰ ਮੈਂ ਡਰਾਈ ਦਿੱਤਾ ਵੀ ਬਹੁਤ ਕਣੀਆਂ ਆ ਗਈਆਂ। ਹਾਂ ਜੀ, ਬਾਹਰ ਕਣੀਆਂ ਆਉਣ ਲੱਗ ਗਈਆਂ ਤੇ ਆਪਾਂ ਲਾ ਲਈਏ ਫਟਾਫਟ ਤੜਕਾ। ਜੀ, ਤੜਕਾ ਵੀ ਆਪਾਂ ਨੇ ਲਾਤਾ, ਤੇ ਜਦੋਂ ਇਹਦੇ ਵਿੱਚ ਨੂਨ ਮਿਰਚ ਰਚ ਜੇ ਗਿਆ ਤੇ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਪਾਣੀ ਪਾ ਕੇ ਤੇ ਬਾਅਦ ਚ ਦੁੱਧ ਪਾ ਲਾਂਗੇ ਆਪਾਂ ਇਹਦੇ 'ਚ। ਤੇ ਦੁੱਧ ਇੱਧਰ ਮੈਂ ਗਰਮ ਰੱਖਤਾ ਸੀਗਾ ਸਲੋ ਕਰਕੇ, ਦੁੱਧ ਮੈਂ ਲੈ ਆਈ ਸੀ। ਹਾਂਜੀ, ਮੀਂਹ ਪੈਣ ਲੱਗ ਗਿਆ ਸ਼ਾਮ ਨੂੰ, ਦੇਖ ਪੂਰਾ ਆ ਗਿਆ ਮੀਂਹ, ਮੋਟੀਆਂ ਮੋਟੀਆਂ ਕਣੀਆਂ ਆ ਗਈਆਂ ਮਤਲਬ। ਅੱਛਾ ਹਾਂਜੀ, ਵੀ ਜਿਹੜੇ ਨੇ ਆਲਣਾ ਵੀ ਤਿਆਰ ਕਰ ਲਿਆ, ਦਿਖਾਉਣੀ ਹਾਂ ਤੁਹਾਨੂੰ। ਮੂਹਰੇ ਸ਼ਟਰ ਜਿਹਾ ਬਣਾ ਕੇ ਫੇਰ ਉਹ ਕੀਤਾ ਵਾ, ਕਿੰਨਾ ਵਧੀਆ। ਬੱਦਲ ਗੱਜੀ ਜਾਂਦਾ ਗਾ, ਮੀਂਹ ਆਈ ਜਾਂਦਾ। ਇਹਦੇ ਥੱਲੇ ਨਾ ਚਾਦਰ ਜੀ ਥੱਲੇ ਘੱਟ ਲੱਗਦੀਆਂ ਕਣੀਆਂ, ਤੇ ਵਧੀਆ ਮੌਸਮ ਹੋਇਆ ਪਿਆ ਹੈਗਾ। ਹਾਂਜੀ, ਇੱਕ ਸਾਡੇ ਨਾ ਉਹ ਹਰਸ਼ ਦਾ ਦੋਸਤ ਹੈਗਾ ਮੁੰਡਾ ਵੀ ਭਗਤੇ ਤੋਂ, ਤੇ ਉਹਦੀ ਭੈਣ ਦੀ ਮੈਰਿਜ ਹੋਈ ਸੀ, ਤੇ ਉਹ ਕਹਿੰਦਾ ਨਾ ਵੀ ਮੇਨ ਮੇਨ ਰਿਸ਼ਤੇਦਾਰ ਹੀ ਆਏ ਸੀਗੇ, ਤੇ ਤਾਂ ਕਰਕੇ ਕਹਿੰਦਾ ਵੀ ਆਂਟੀ, ਫਿਰ ਮੈਂ ਕਿਹਾ ਮੈਂ ਹਰਸ਼ ਨਾਲ ਗੱਲ ਹੋਈ ਸੀ ਤੇ ਵੀ ਮੈਂ ਫੜਾ ਕੇ ਆਉਂਗਾ ਮੈਂ ਮਠਿਆਈ ਦਾ ਡੱਬਾ ਵੀ। ਤੇ ਹੁਣ ਮੈਨੂੰ ਸ਼ਗਨ ਦੇਣ ਵੀ ਜਾਣਾ ਪਊਗਾ, ਤੇ ਚਲੋ ਕੋਈ ਗੱਲ ਨਹੀਂ, ਤੇ ਆਪਾਂ ਸ਼ਗਨ ਦੇ ਆਵਾਂਗੇ। ਤੇ ਉਹ ਰੁਕੇ ਤਾਂ ਹੈ ਨਹੀਂ ਜ਼ਿਆਦਾ ਟਾਈਮ, ਕਿਉਂਕਿ ਮੀਂਹ ਪੈ ਰਿਹਾ ਬਾਹਰ ਜ਼ਿਆਦੇ।
ਹਾਂਜੀ, ਕਾਜੂ ਕਤਰੀ ਤੇ ਆਹ ਪਤਾ ਨਹੀਂ ਕਿਹੜੇ ਕਾ ਹੈ, ਚਾਕਲੇਟ ਦੇ ਪਤਾ ਨਹੀਂ ਕੀ ਹੈ ਨਾ, ਪਤਾ ਨਹੀਂ ਪਿੰਨੀਆਂ ਜਿਹੀਆਂ ਕਾਹਦੀਆਂ। ਤੇ ਕਾਜੂ ਕਤਰੀ ਮੇਰੀ ਫੇਵਰੇਟ ਹੈਗੀ। ਤੇ ਨਵੀ ਨੇ ਖੋਲ ਲਿਆ ਡੱਬਾ। ਚਲੋ, ਨਵੀ ਨੂੰ ਮੌਜਾਂ ਬਣ ਗਈਆਂ। ਅੰਬ ਲੈ ਕੇ ਆਏ ਨਵੀ ਤੇ ਡੈਡੀ। ਅੰਬ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਹੈ। ਤੇ ਇੱਕ ਲੈ ਕੇ ਆਏ ਹੈਗੇ ਆਪਣਾ ਆਲੂ ਬੁਖਾਰੇ, ਉਹ ਮੈਂ ਇਹਦੇ 'ਚ ਰੱਖਤੀ ਸੀਗੀ ਫਰਿੱਜ 'ਚ। ਆਹ ਹਜੇ ਨਾਸ਼ਪਤੀ ਹੈਗੀ। ਹਾਂਜੀ, ਮੈਂ ਨਾ ਰੋਟੀ ਖਾਂਦੀ ਸੀ ਤੇ ਨਵੀ ਨੇ ਭਾਂਡੇ ਧੋਤੇ ਸਾਰੇ ਤੇ ਕੱਪੜਾ ਵੀ ਮਾਰ ਕੇ ਤੇ ਇੱਥੇ ਨਿਚੋੜ ਕੇ ਸੁਕਾ ਗਈ। ਤੇ ਹੁਣ ਮੈਂ ਦਹੀਂ ਲਾ ਦੂੰਗੀ। ਬਾਕੀ ਸਾਰੇ ਕੰਮ ਆਪਣੇ ਹੋ ਗਏ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਕੱਲ ਆਪਾਂ ਨੇ ਵੀਡੀਓ ਜ਼ਿਆਦਾ ਬਣਾਈ ਨਹੀਂ ਗੀ, ਨਵੀ ਦੇ ਡੈਡੀ ਦੇ ਵਿੱਚ ਫੋਨ ਆ ਗਿਆ ਸੀਗਾ। ਤੇ ਹੁਣ ਮੈਂ ਕਰੂੰਗੀ ਕੰਮ, ਤੇ ਬਾਕੀ ਮੈਂ ਥੋੜ੍ਹਾ ਜਿਹਾ ਕੰਮ ਵੀ ਜਾ ਕੇ ਆਉਣਾ ਗਾ, ਦੇਖਦੀ ਹੈਗੀ ਜੇ ਮੈਨੂੰ ਨਾਲ ਲੈ ਕੇ ਤਾਂ ਮੈਂ ਜਾਊਂਗੀ ਤੇ ਨਹੀਂ ਮੈਂ ਘਰੇ ਆਪਦਾ ਲਾਉਂਗੀ ਝਾੜੂ ਪੋਚਾ। ਹੋਰ ਤਾਂ ਮੇਰਾ ਕੋਈ ਕੰਮ ਨਹੀਂ ਗਾ। ਅੱਜ ਦਿਨ ਹੈਗਾ ਸ਼ਨੀਵਾਰ, ਫਿਰ ਫਿਰ ਕੱਲ੍ਹ ਨੂੰ ਵੀ ਕੰਮ ਆ ਜਿਹੜੇ ਬਹੁਤ ਸਾਰੇ ਹੁੰਦੇ ਹੈਗੇ, ਕਿਉਂਕਿ ਕੇਸੀ ਨਹਾਉਣਾ ਹੁੰਦਾ ਗਾ, ਨਵੀ ਨੂੰ ਵੀ ਨਵਾਉਣਾ ਹੁੰਦਾ ਗਾ, ਉਹਦੇ ਮਾਲਿਸ਼ ਕਰਨੀ ਹੁੰਦੀ ਹੈ ਤੇਲ ਦੀ। ਤੇ ਕੰਮ ਮੇਰੇ ਸਾਰੇ ਪਏ ਅੱਜ ਵੀ। ਵੀ ਬਾਹਲਾ ਐਂ ਖਿਲਰ ਖਲਿਆਰ ਜਿਹਾ ਹੈ ਨਹੀਂ ਗਾ, ਵੀ ਵਧੀਆ ਠੀਕ ਹੈ। ਤੇ ਫਿਰ ਵੀ ਮੈਨੂੰ ਆਦਤ ਹੈਗੀ ਹਰ ਇੱਕ ਚੀਜ਼ ਥਾਂ ਟਿਕਾਣੇ ਰੱਖ ਕੇ ਵਧੀਆ ਸਾਫ ਸੁਥਰਾ। ਉਹ ਕਹਿੰਦਾ ਮੀਂਹ ਪੈਣ ਕਰਕੇ ਐਂ ਹੋ ਗਿਆ। ਅੱਜ ਵੈਸੇ ਹਵਾ ਵੀ ਚੱਲੀ ਜਾਂਦੀ ਹੈ ਤੇ ਉਹ ਵੀ ਹੈ, ਧੁੱਪ ਵੀ ਹੈ ਤੇ ਬੱਦਲ ਵੀ ਹੈਗੇ। ਤੇ ਹੁਣ ਆਪਾਂ ਲਾਉਂਦੇ ਹਾਂ ਝਾੜੂ ਪੋਚਾ। ਰਸੋਈ ਦਾ ਕੰਮ ਮੈਂ ਸੁਬਾਹ ਸਾਰਾ ਨਿਬੇੜ ਗਈ ਸੀ, ਭਾਂਡੇ ਵੀ ਧੋ ਗਈ ਸੀਗੀ, ਭਾਂਡੇ ਮੈਂ ਮਾਂਜ ਗਈ ਸੀਗੀ ਸਾਰੇ ਸੁਬਾਹ ਹੀ, ਤੇ ਬਸ ਸੈਲਫ ਵੀ ਸਾਫ਼ ਕਰ ਗਈ ਸੀਗੀ। ਤੇ ਹੁਣ ਮੈਂ ਝਾੜੂ ਪੋਚਾ ਲਾਉਂਗੀ। ਝਾੜੂ ਮੈਂ ਇੱਥੇ ਲਿਆ ਕੇ ਰੱਖਿਆ ਸੀਗਾ ਹੁਣੀ, ਇੱਥੇ ਮੈਂ ਬੈਠੀ ਸੀ। ਵੈਸੇ ਸਾਫ਼ ਪਿਆ ਗਾ, ਪਰ ਫਿਰ ਵੀ ਮੈਨੂੰ ਐ ਹੁੰਦਾ ਵੀ ਚੰਗੀ ਤਰ੍ਹਾਂ ਸਾਫ਼ ਕਰ ਲਾਂ।
ਹੁਣ ਤਾਂ ਪੈਨਾਂ ਵੀ ਹੁਣੀ ਨਿਕਲੀਆਂ ਹੈਗੀਆਂ। ਬਸ ਉਹ ਆ ਗਏ, ਬਸ ਆਪਾਂ ਵੀ ਪਹੁੰਚ ਗਏ ਨਵੀ ਦੇ ਸਕੂਲ ਕੋਲੇ, ਨਾਲ ਲੈ ਕੇ ਜਾਵਾਂਗੇ ਉਹਨੂੰ। ਹੈ ਨਵੀ, ਇਹਨੇ ਤਾਂ ਲੇਟ ਕਰਾਇਆ ਥੋੜਾ ਜਿਹਾ।
ਮੈਨੂੰ ਲੱਗਿਆ ਸੀ ਮੈਂ ਕਿਹਾ ਪਾਸੇ ਹੋਣਗੇ।
ਕਿਆ?
ਤੂੰ ਕਿਹਾ ਸੀ ਮੈਨੂੰ ਲਾ ਕੇ ਜਾਏਂਗੀ।
ਤੇਰੀ ਵੀਡੀਓ ਬਣੀ ਜਾਂਦੀ, ਤੂੰ ਮੇਰੇ ਪੈਰ ਫੜੀ ਜਾਂਦੀ, ਲੱਤ ਫੜਦੀ ਹੈ ਤੂੰ ਮੇਰੀ। ਵੀਡੀਓ ਬਣਾ, ਵੀਡੀਓ ਬਣੀ ਜਾਂਦੀ ਆ। ਦੇਖ, ਲੱਤਾਂ ਫੜਦੀ ਹੈ ਨਾ ਤੂੰ। ਵੀਡੀਓ ਬਣਾਤੀ ਮੈਂ ਤੇਰੀ। ਦੇਖੋ, ਐ ਕਰਦੀ ਹੈ, ਮੈਨੂੰ ਐ ਕਹਿੰਦੀ ਹੈ ਵੀ ਤੂੰ ਮੈਨੂੰ ਲੈ ਕੇ ਕਿਉਂ ਨਹੀਂ ਗਈਗੀ। ਹਾਂਜੀ, ਆ ਗਏ ਸੀਗੇ ਅਸੀਂ ਘਰੇ। ਮੇਰੇ ਪੈਰ ਫੜੀ ਜਾਂਦੀ ਹੈ ਗ੍ਰੇਸੀ। ਸਕੂਟਰੀ ਤੇ ਬਾਲ ਖਿੱਲਰ ਗਏ। ਅਸੀਂ ਆਉਂਦੇ ਹੋਏ ਨਵੀ ਨੂੰ ਵੀ ਲਿਆਏ, ਸਾਨੂੰ ਕੋਈ ਜ਼ਰੂਰੀ ਕੰਮ ਸੀਗਾ ਤੇ ਇੱਕ ਨਿੱਕਾ ਮੋਟਾ ਸਮਾਨ ਲੈ ਕੇ ਆਉਣਾ ਸੀਗਾ ਤੇ ਇੱਕ ਨਵੀ ਬਾਹਲੇ ਦਿਨ ਹੋ ਗਏ ਪੀਜ਼ਾ ਪੀਜ਼ਾ ਕਰਦੀ ਨੂੰ, ਤੇ ਮੈਂ ਕਿਹਾ ਚੱਲ ਮੌਸਮ ਵੀ ਠੰਡਾ ਹੈ ਤੇ ਪੀਜ਼ਾ ਉਹਨੂੰ ਲਿਆ ਕੇ ਦਿੱਤਾ ਗਾ। ਆ ਗਈ, ਇੱਕ ਮਿੰਟ ਲਿਆਉਣੀ ਆ ਤੇ ਦਿਖਾਉਣੀ ਆ ਮੈਂ ਤੁਹਾਨੂੰ। ਇੱਕ ਤਾਂ ਮੈਂ ਆ ਲੈ ਕੇ ਆਈ ਹਾਂ, ਇਹਦੇ ਵਿੱਚ ਸਮਾਨ ਹੈ ਥੋੜ੍ਹਾ ਜਿਹਾ, ਤੇ ਇੱਕ ਆਹ ਡੱਬਾ ਵੀ ਉਹਨਾਂ ਤੋਂ ਮੈਂ ਲੈ ਕੇ ਆਈ ਹੈਗੀ। ਇਹਦੀ ਆਪਾਂ ਸਬਜ਼ੀ ਬਣਾਵਾਂਗੇ, ਪੇਠੇ ਦੀ ਸਬਜ਼ੀ 'ਚ ਪਾਵਾਂਗੇ ਥੋੜ੍ਹਾ ਜਿਹਾ, ਤਾਂ ਅੰਬ ਅੰਬ ਲੈ ਕੇ ਆਏ ਥੋੜ੍ਹੇ ਜਿਹੇ, ਤੇ ਇਹਦੀ ਸਬਜ਼ੀ ਵੀ ਬਣਾਵਾਂਗੇ। ਆਹ ਨਵੀ ਦਾ ਪੀਜ਼ਾ। ਹਾਂਜੀ, ਆਹ ਸਾਡਾ ਪੀਜ਼ਾ ਤੇ ਥੋੜ੍ਹਾ ਜਿਹਾ ਹਿੱਲ ਗਿਆ ਇੱਧਰੋਂ। ਤੇ ਆਹ ਨਵੀ ਦੇ ਹੈਗੇ ਆਲੂ ਜਿਹੇ ਜਿਹੜੇ, ਤੇ ਇਹਦੇ ਵਿੱਚ ਪਾਸਤਾ ਹੋਊਗਾ ਸ਼ਾਇਦ। ਤੇ ਹੁਣ ਇਹਨੂੰ, ਹਾਂਜੀ, ਇਕੱਲੀ ਸੌਸ ਰਹਿ ਗਈ ਇਹਦੇ ਤੇ ਪਾਉਣ ਵਾਲੀ, ਗਰਮ ਗਰਮ ਹੈਗਾ। ਤੇ ਹੁਣ ਮੈਂ ਲੈ ਕੇ ਜਾਂਦੀ ਹਾਂ ਅੰਦਰ। ਆਜੋ, ਤੁਸੀਂ ਵੀ ਖਾ ਲਓ ਪੀਜ਼ਾ। ਆਹ ਦੇਖੋ ਸਾਡਾ ਪਾਸਤਾ ਵੀ, ਸਬਜ਼ੀਆਂ ਇਹਦੇ ਵਿੱਚ ਉੱਪਰ ਸਾਰੀਆਂ। ਆਹ ਨਵੀ ਦੇ ਹੈਗੇ।
ਠੀਕ। ਹਾਂਜੀ, ਆਪਣੀ ਚਾਹ ਬਣੀ ਜਾਂਦੀ ਹੈਗੀ ਤੇ ਪੀਜ਼ਾ ਆਪਾਂ ਨੇ ਖਾ ਲਿਆ ਸਾਰਿਆਂ ਨੇ। ਤੇ ਹੁਣ ਮੈਂ ਚਾਹ ਪੀਣ ਤੋਂ ਬਾਅਦ ਧੋਊਂਗੀ ਕੱਪੜੇ ਤੇ ਪੋਚਾ ਵੀ ਮੈਂ ਇੱਕ ਸਾਡੇ ਵਾਲੇ ਕਮਰੇ 'ਚ ਲਾਇਆ ਸੀਗਾ ਤੇ ਇੱਕ ਲਾਇਆ ਸੀਗਾ ਰਸੋਈ 'ਚ, ਤੇ ਬਾਕੀ ਮੈਂ ਕਿਤੇ ਨਹੀਂ ਲਾਇਆ। ਮੈਂ ਕਿਹਾ ਕੱਲ੍ਹ ਨੂੰ ਲਾ ਲੂੰਗੀ, ਕਿਉਂਕਿ ਨਾ ਮੈਂ ਕਿਹਾ ਸਾਫ਼ ਹੀ ਸੀਗਾ। ਤੇ ਭਗਤੇ ਤੇ ਕੋਠੇ ਦੇ ਭਗਤੇ ਤੇ ਕੋਠੇ ਦੇ ਵਿਚਾਲੇ ਜੇ ਨਾ ਮੀਂਹ ਸੀ ਥੋੜ੍ਹਾ ਥੋੜ੍ਹਾ। ਤੇ ਆਹ ਵਾਲਾ ਗੁੜ ਲਿਆਂਦਾ ਹੁਣ ਮੈਂ ਅੱਜ ਬਟਾ ਕੇ, ਇਹਦੀ ਬਣਾਈ ਚਾਹ। ਹਾਂਜੀ, ਬਾਥਰੂਮ ਆਪਾਂ ਨੇ ਚੰਗੀ ਤਰ੍ਹਾਂ ਧੋਤਾ, ਚਲੋ ਕੱਲ੍ਹ ਨੂੰ ਧੋਣਾ ਨਹੀਂ ਪੈਣਾ ਗਾ। ਤੇ ਕੱਪੜੇ ਵੀ ਮੈਂ ਬਾਲਟੀ ਭਰ ਕੇ ਧੋਤੀ ਹੈ, ਟੱਬ ਭਰ ਗਿਆ ਕੀ ਆ ਬਾਲਟੀ ਜੀ। ਤੇ ਬਾਥਰੂਮ ਵੀ ਸਾਫ਼ ਆਪਣੇ ਚੰਗੀ ਤਰ੍ਹਾਂ ਹੋ ਗਿਆ। ਤੇ ਹੁਣ ਮੈਂ ਇਹਨਾਂ ਨੂੰ ਪਾ ਦੂੰਗੀ ਸੁੱਕਣੇ, ਫਿਰ ਮੈਂ ਬਣਾਉਂਗੀ ਕਰੇਲੇ। ਆਹ ਦੇਖੋ ਕਿੰਨੇ ਸੋਹਣੇ ਲੱਗਦੇ, ਕਲਰਫੁੱਲ ਜੀ। ਤੇ ਆਪਾਂ ਨੇ ਕਰੇਲੇ ਨਮਕ ਲਾ ਕੇ ਰੱਖਤੇ ਸੀਗੇ ਕੱਟ ਕੇ, ਤੇ ਇਹਨੂੰ ਆਪਾਂ ਬਾਅਦ ਚ ਸਾਫ਼ ਕਰਕੇ ਧੋ ਕੇ ਚੰਗੀ ਤਰ੍ਹਾਂ ਦਹੀਂ ਨਾਲ, ਤੇ ਫਿਰ ਮੈਂ ਇਹਨੂੰ ਲਾਉਂਗੀ ਤੜਕਾ ਪਿਆਜ਼ ਚੀਰ ਕੇ। ਤੇ ਨਵੀ ਦੇ ਡੈਡੀ ਅੱਜ ਫੇਰ ਲੈ ਕੇ ਆਏ ਜਾਮਣਾ, ਤੇ ਆਹ ਲਵਪ੍ਰੀਤ ਨੇ ਲਿਆਂਦੀਆਂ ਤੋਰੀਆਂ। ਹਾਂਜੀ, ਕੱਪੜੇ ਆਪਾਂ ਨੇ ਧੋ ਕੇ ਸੁੱਕਣੇ ਪਾਤੇ ਤੇ ਇੱਕ ਤਾਰ ਇੱਧਰ ਹੈ ਜੀ। ਤੇ ਆਪਣੇ ਬੀਜੜੇ ਨੇ ਆਲਣਾ ਵੀ ਕੰਪਲੀਟ ਕਰਕੇ, ਮੈਨੂੰ ਲੱਗਦਾ ਉਹਦੇ ਵਿੱਚ ਨਾ ਹੁਣ ਹਰ ਰੋਜ਼ ਬਹਿੰਦੀ ਹੈਗੀ ਉਹ। ਬੀਜੜੇ ਦਾ ਆਲਣਾ ਵੀ ਬਣ ਗਿਆ ਤੇ ਹਰ ਰੋਜ਼ ਇਹਦੇ ਵਿੱਚ ਆ ਕੇ ਨਾ ਉਹ ਬੈਠਦਾ ਹੈਗਾ, ਬੈਠਦੀ ਹੈ ਕਿ ਬੈਠਦਾ ਹੈਗਾ ਪਤਾ ਨਹੀਂ। ਤੇ ਇਹ ਕੱਪੜੇ ਆਪਣੇ ਵਧੀਆ ਧੋਤੇ ਗਏ, ਕੱਲ੍ਹ ਨੂੰ ਚਲੋ ਕੰਮ ਘੱਟ ਹੋਊਗਾ, ਘੱਟ ਤਾਂ ਕਿੱਥੇ ਹੁੰਦਾ, ਸਾਫ਼ ਸਫਾਈਆਂ ਹੋ ਜਾਣਗੀਆਂ ਕੱਲ੍ਹ ਨੂੰ ਚੰਗੀ ਤਰ੍ਹਾਂ। ਐਤਵਾਰ ਆ ਤੇ ਅੱਜ ਕੱਪੜੇ ਧੋਤੇ ਗਏ, ਚਾਦਰਾਂ ਮੈਂ ਧੋਣੀਆਂ ਹੀ ਨਹੀਂ ਗੀਆਂ। ਬਾਹਰ ਹਵਾ ਵੀ ਚੱਲਦੀ ਹੈ ਪਰ ਗਰਮੀ ਵੀ ਬਹੁਤ ਹੈਗੀ ਤੇ ਹੁਮਸ ਜੀ ਹੋਈ ਵੀ, ਪਤਾ ਨਹੀਂ ਤੇ ਚਾਦਰਾਂ ਕਰਕੇ ਹਵਾ ਨਹੀਂ ਵਿਹੜੇ 'ਚ ਪੈਂਦੀ ਗੀ, ਤਾਂ ਕਰਕੇ। ਤੇ ਹੁਣ ਮੈਂ ਬਣਾਉਂਗੀ ਕਰੇਲੇ। ਤਾਂ ਗੰਢੇ ਮੈਂ ਬਾਹਰੋਂ ਚੱਕ ਲਏ, ਇਹਨਾਂ ਨੂੰ ਮੈਂ ਕੱਟ ਲੂੰਗੀ ਹੁਣ ਫਟਾਫਟ। ਤੇ ਦੋ ਫਾੜੀਆਂ ਮੈਂ ਪਾਉਂਗੀ ਕੱਚੇ ਅੰਬਾਂ ਦੀਆਂ, ਕਿਉਂਕਿ ਮੇਰੇ ਕੋਲ ਟਮਾਟਰ ਨਹੀਂ ਹੈਗੇ ਗੇ ਤੇ ਨਾ ਹੀ ਸੀਗੀਆਂ ਹਰੀਆਂ ਮਿਰਚਾਂ, ਕਾਹਲ ਕਾਹਲ 'ਚ ਅਸੀਂ ਆ ਗਏ। ਤੇ ਲਾਲ ਮਿਰਚਾਂ ਜਿਹੜੀਆਂ ਨਹੀਂ ਸੁੱਕ ਗਈਆਂ, ਇਹ ਹਰੀਆਂ ਹੀ ਸੀ, ਸੁੱਕ ਗਈਆਂ, ਇਹਨਾਂ ਨੂੰ ਧੋ ਕੇ ਆਪਾਂ ਨੇ ਭਿਉਂ ਲਿਆ। ਤੇ ਇਹਨਾਂ ਦੀ ਚਟਨੀ ਵੀ ਵੈਸੇ ਐਂ ਬਹੁਤ ਸਵਾਦ ਬਣਦੀ ਹੈ। ਤੇ ਲਸਣ ਵੀ ਆਪਾਂ ਨੇ ਛਿੱਲ ਲਿਆ, ਨਵੀਂ ਨੇ ਛਿੱਲੇਗਾ। ਤੇ ਦੁੱਧ ਮੈਂ ਪੁਣ ਕੇ ਰੱਖਤਾ। ਜਾਮਣਾ ਹਜੇ ਮੈਂ ਧੋਣੀਆਂ ਹੀ ਆ, ਮਾੜੀ ਹਵਾ 'ਚ ਰੱਖਤੀ ਹਾਂ, ਪੱਖੀ ਚੱਲੀ ਜਾਂਦੀ ਹੈ। ਤੇ ਆਹ ਆਪਾਂ ਨੇ ਨਮਕ ਲਾ ਕੇ ਰੱਖਿਆ ਸੀ ਪਹਿਲਾਂ, ਉਹ ਆਪਾਂ ਨੇ ਧੋ ਕੇ ਨਿਚੋੜ ਕੇ ਫਿਰ ਆਪਾਂ ਨੇ ਦਹੀਂ ਥੋੜ੍ਹੀ ਜਿਹੀ ਖੱਟੀ ਸੀਗੀ, ਦੋ ਦਿਨਾਂ ਦੀ ਪਈ ਪਈ ਸੀ ਦਹੀਂ, ਜਿਹੜੀ ਬੇਹੀ ਹੋ ਜਾਂਦੀ ਹੈ ਜ਼ਿਆਦਾ ਖੱਟੀ, ਅਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਰਲਾ ਕੇ ਅਤੇ ਉਹਨੂੰ ਫੈਂਟ ਕੇ ਅਤੇ ਇਹਨਾਂ ਵਿੱਚ ਕਰੇਲਿਆਂ 'ਚ ਪਾ ਤਾ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਧੋ ਲੂੰਗੀ ਅਤੇ ਇਹਨੂੰ ਹੋ ਗਿਆ ਅੱਧਾ ਕੁ ਘੰਟਾ ਕਰੇਲੇ ਐਂ ਰੱਖਿਆ ਨੂੰ। ਅਤੇ ਹੁਣ ਆਪਾਂ ਬਣਾਵਾਂਗੇ ਕਰੇਲੇ। ਤੇਲ ਆਪਾਂ ਨੇ ਕੜਾਹੀ 'ਚ ਪਾ ਲਿਆ, ਤੇਲ ਆਪਣਾ ਗਰਮ ਹੋਈ ਜਾਂਦਾ ਅਤੇ ਕਰੇਲੇ ਵੀ ਆਪਾਂ ਨੇ ਧੋ ਕੇ ਅਤੇ ਵਧੀਆ ਚੰਗੀ ਤਰ੍ਹਾਂ ਉਹ ਕਰ ਲਏ, ਨਿਚੋੜ ਲਏ ਅਤੇ ਬਾਕੀ ਸਮਾਨ ਵੀ ਆਪਣਾ ਤਿਆਰ ਆ। ਅਤੇ ਮਾੜੀ ਜਿਹੀ ਨਾ ਮੈਂ ਕਾਲੀ ਮਿਰਚ ਪਾਉਂਗੀ ਇਹਦੇ 'ਚ। ਇਹਦੇ ਨਾਲ ਨਾ ਵੀ ਹਰ ਇੱਕ ਸਬਜ਼ੀ 'ਚ ਹੀ ਪਾਉਣੀ ਚਾਹੀਦੀ ਹੈ, ਦਾਲ ਹੋਵੇ, ਸਬਜ਼ੀ ਹੋਵੇ, ਅਤੇ ਉਹਦੇ ਵਿੱਚ ਥੋੜ੍ਹੀ ਜਿਹੀ ਤਾਂ ਪਾਉਣੀ ਚਾਹੀਦੀ ਹੈ, ਚੂੰਡੀ ਕੁ, ਮਤਲਬ ਵੀ ਇੱਕ ਚੂੰਡੀ ਚੁਟਕੀ। ਅਤੇ ਹੁਣ ਆਪਾਂ ਇਹਨੂੰ ਤਲ ਲਾਂਗੇ। ਕਰੇਲੇ ਆਪਾਂ ਨੇ ਪਾ ਲਏ ਕੜਾਹੀ 'ਚ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਕਰੇਲੇ ਆਪਣੇ ਭੁੱਜ ਗਏ ਜਿੰਨੇ ਕੁ ਆਪਾਂ ਨੂੰ ਲੋੜ ਸੀ, ਅਤੇ ਕੁਛ ਪਿਆਜ਼ ਜਦੋਂ ਭੁੰਨਾਂਗੇ ਤੇ ਉਹਦੇ ਨਾਲ ਬਣ ਜਾਣਗੇ ਬਾਅਦ 'ਚ। ਇਹਨੂੰ ਆਪਾਂ ਕੱਢ ਲਾਂਗੇ ਕੱਸ 'ਚ। ਕਰੇਲੇ ਆਪਣੇ ਭੁੱਜ ਗਏ ਸੀ, ਆਪਾਂ ਨੇ ਕੱਢ ਲਏ ਬਾਹਰ, ਕਿਉਂਕਿ ਜੇ ਜ਼ਿਆਦਾ ਭੁੰਨਾਂਗੇ ਨਾ ਤੇ ਸੁੱਕ ਜੇ ਜਾਣਗੇ। ਤੇ ਹੁਣ ਇਹ ਪੋਲੇ ਆ, ਸੌਫਟ ਜਿਹੇ ਹੋ ਗਏ। ਤੇ ਹੁਣ ਆਪਾਂ ਲਾ ਦਾਂਗੇ ਤੜਕਾ। ਹਾਂਜੀ, ਜੀਰਾ ਤੇ ਤੇਜ਼ ਪੱਤਾ ਵੀ ਆਪਣਾ ਭੁੱਜ ਗਿਆ ਜਿੰਨੀ ਕੁ ਲੋੜ ਹੈ। ਹੁਣ ਪਾ ਦਾਂਗੇ ਲਸਣ ਤੇ ਹਰੀ ਮਿਰਚ। ਹੈ ਤਾਂ ਲਾਲ ਮਿਰਚ ਹੈਗੀ, ਸੁੱਕੀ, ਉਹ ਸੁੱਕੀ ਨਹੀਂ ਹੈਗੀ, ਹਰੀ ਸੀ, ਸੁੱਕ ਗਈਆਂ, ਇਹ ਲਾਲ ਹੋ ਗਈਆਂ। ਇਹਨਾਂ ਨੂੰ ਮੈਂ ਭਿਉਂ ਕੇ ਚੀਰ ਲਿਆ ਸੀ। ਹਾਂਜੀ, ਨਾਲ ਹੀ ਪਾ ਦਾਂਗੇ ਦੋ ਕੱਚੇ ਅੰਬਾਂ ਦੀਆਂ ਫਾੜੀਆਂ। ਤੇ ਹੁਣ ਪਾ ਦਾਂਗੇ ਆਪਾਂ ਪਿਆਜ਼ ਕੱਟੇ ਹੋਏ। ਜਦੋਂ ਪਿਆਜ਼ ਬਰਾਊਨ ਹੋ ਗਏ, ਫਿਰ ਆਪਾਂ ਪਾ ਦਾਂਗੇ ਕਰੇਲੇ ਤੇ ਹਲਦੀ, ਲੂਣ, ਮਿਰਚ, ਤੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਪਿਆਜ਼ ਵੀ ਆਪਣੇ ਭੁੱਜ ਗਏ, ਹੁਣ ਆਪਾਂ ਪਾ ਦਾਂਗੇ ਕਰੇਲੇ। ਦੇ ਦਾਂਗੇ, ਨਾਲ ਹੀ ਆਪਾਂ ਪਾ ਦਾਂਗੇ ਲੋੜ ਮੁਤਾਬਕ ਲੂਣ ਮਿਰਚ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਾਂਗੇ ਮਸਾਲੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਆਮਚੂਰ ਪਾਊਡਰ, ਅੱਧਾ ਕੁ ਚਮਚੇ ਤੋਂ ਵੀ ਘੱਟ ਹੈ ਇਹ। ਤੇ ਹੁਣ ਇਹਨੂੰ ਮੈਂ ਰੱਖ ਦੂੰਗੀ ਢੱਕ ਕੇ, ਦਸ ਕੁ ਮਿੰਟ ਸੇਕ ਲਵਾ ਲਾਂਗੇ। ਬਸ ਕਰੇਲੇ ਆਪਣੇ ਬਣ ਕੇ ਹੋ ਗਏ ਤਿਆਰ। ਹਾਂਜੀ, ਉਹ ਮਿਰਚ ਮੈਂ ਮਾੜੀ ਜਿਹੀ ਕਾਲੀ ਮਿਰਚ ਪਾਉਣੀ ਭੁੱਲ ਹੀ ਗਈ ਸੀ, ਬਸ ਮਾੜੀ ਜਿਹੀ ਪਾਉਣੀ ਚੁਟਕੀ ਕਾਲੀ ਆਹ ਮਿਰਚ ਕਾਲੀ। ਹਾਂਜੀ, ਕਰੇਲੇ ਦੇਖੋ ਆਪਣੇ ਬਣ ਗਏ।
ਤੇ ਹੁਣ ਆਪਾਂ ਬਣਾਵਾਂਗੇ ਰੋਟੀ। ਹਾਂਜੀ, ਕਰੇਲੇ ਆਪਣੇ ਬਣ ਗਏ ਤੇ ਦੁੱਧ ਆਪਣਾ ਗਰਮ ਹੋਈ ਜਾਂਦਾ ਹਜੇ। ਤੇ ਹੁਣ ਮੈਂ ਵੀਡੀਓ ਦੀ ਕਰੂੰਗੀ ਸਮਾਪਤੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਣੇ ਦੋਸਤਾਂ ਮਿੱਤਰਾਂ ਕੋਲੇ ਤੇ ਹੋਰ ਰਿਸ਼ਤੇਦਾਰਾਂ ਕੋਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।